ਵੈਦ ਕਰਮਜੀਤ ਸਿੰਘ, ਖਡੂਰ ਸਾਹਿਬ ਦੇ ਨੇੜੇ Nagoke Morh। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਅੱਕ ਦਾ ਦੁੱਧ ਲੈਣ ਵਾਸਤੇ ਆਏ ਆ। ਇਹ ਆਪਾਂ ਅਨੇਕਾਂ ਦਵਾਈਆਂ ਇਹਦੇ ਨਾਲ ਤਿਆਰ ਕਰੀਦੀਆਂ ਵਾ ਅੱਕ ਦੇ ਦੁੱਧ ਦੇ ਨਾਲ। ਬਹੁਤ ਹੀ ਅਕਸੀਰ ਦਵਾਈਆਂ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਨਾਂ ਵਿੱਚ ਇਹ ਦੁੱਧ ਕੱਢ ਕੇ ਪਾਇਆ ਜਾਂਦਾ ਵਾ। ਇਹ ਵੇਖੋ, ਇਸ ਤਰ੍ਹਾਂ ਬੜੀ ਮਿਹਨਤ ਦੇ ਨਾਲ ਬੂੰਦ ਬੂੰਦ ਕਰਕੇ ਦੁੱਧ ਜਿਹੜਾ ਇਹ ਕੱਢਣਾ ਪੈਂਦਾ। ਇਹ ਗਲਾਸੀ ਦੇ ਵਿੱਚ ਤਕਰੀਬਨ 50 ਕੁ ਗ੍ਰਾਮ ਦੁੱਧ ਹੋ ਗਿਆ। ਉਧਰੋਂ ਇਹ ਬੋਤਲ ਦੇ ਵਿੱਚ ਕੱਢਿਆ ਵਾ, 50 ਕੁ ਗ੍ਰਾਮ ਹੋ ਗਿਆ ਇਹ। ਤਕਰੀਬਨ 2.5-3 ਘੰਟੇ ਦੀ ਮਿਹਨਤ ਤੋਂ ਬਾਅਦ ਇੱਕ ਜਾਣੇ ਨੇ ਇੰਨਾ ਦੁੱਧ ਕੱਢਿਆ ਵਾ। ਬਹੁਤ ਹੀ ਮਿਹਨਤ ਦਾ ਕੰਮ ਆ ਤੇ ਇਸ ਤਰ੍ਹਾਂ ਦਵਾਈਆਂ ਜਿਹੜੀਆਂ ਆਯੁਰਵੈਦਿਕ ਆਪਦੇ ਹੱਥੀਂ ਤਿਆਰ ਕੀਤੀਆਂ ਜਾਂਦੀਆਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।